အဲ့ဒီလိုလုပ်နေတဲ့ဆန္ဒကို Komm, ich steh dir अपना ब्रांच सेक्रेटरी से जी राम बाबू नाम जी ये इलेक्शन हमारी बहुत लेट हो रही है दो हजार अठारह में हुई थी लेकिन ये भारत सरकार गलत मजदूर विरोधी नीतियों के तहत नहीं हो सके जी आप जाकर के ये साढ़े ग्यारह साल में लेट हुआ एवरी पांच ईयर में पाँच साल बाद में इलेक्शन ओके जी हमारा प्रमुख मुद्दा है एन पी दिया पहले फिर बाद यू हमारे ऊपर थोप दिया तो हमने ओ के लिए ये इलेक्शन हो गए और रेलवे का कर निजीकरण के लिए ये यूनियन के इलेक्शन होते हैं एनएफआर एन एफ आई आर की ब्रांच है हमारी उत्तरी रेलवे मजदूरी यूनियन जी तो इसका जो तो एन एफ आई आर है तो उसकी तो मेन मुद्दा है कि ओ बहाल की जाए जी क्योंकि तो जबकि एम पी और एम को वो पी मिलती है जी तो हम रेल कर्मचारी को जब हम साठ साल में यहाँ से बूढ़ा हो जाता है जी कई बीमारियाँ साथ में ले जाता है जी, जी। तो उस आदमी को पेंशन क्यों नहीं जी इस जो अगर यूनियन रहेगी तो हम लड़ेंगे जी रेलवे तो का कर निजीकरण इतना हो गया और वैकेंट पड़ी है ठेके पड़ता ज्यादा बढ़ा दी है इसलिए यूनियन जरूरी होती है इसलिए आप साढ़े साल के बाद है जो खाली को भरा जाए जी इसलिए बाकी ये इलेक्शन हमारे तीन दिन चलेंगे चार पाँच और छह इसका रिजल्ट आएगा बारह दिसंबर को जो तो परसेंटेज प्राप्त करेगी यूनियन वो हमारी सत्ता में आएगी तो जब जाके हम ये बाकी फैसले लेंगे बाकी मजदूर मजदूर यूनियन है और मजदूर एकता जिंदाबाद और यू आर एम यू जिंदाबाद एन एफ आई आर जिंदाबाद जय सर की नाम जी अपना मेरा नाम जी ਔਰ ਮੈਂ ਇੱਕ ਆਪਣੀ ਜੁਵਰਮ ਜੂ ਨੂੰ ਵੀ ਅੰਦਾ ਸੇਵਾਦਾਰ ਹੈ ਕਿ ਮੇਰੀ ਬੇਨਤੀ ਇਹੋ ਹੀ ਹੈ ਸਾਥੀਓ ਕਿ ਸਾਰੇ ਰੇਲ ਕਰਮਚਾਰੀਆਂ ਨੂੰ ਇਹੋ ਹੀ ਕਹਨੇ ਆਂ ਆਂ ਕਿ ਹੋਮ ਹਮ ਆ ਕੇ ਜੁਵਰਮ ਜੂ ਨੂੰ ਅੱਗੇ ਲੈ ਕੇ ਆਓ ਕਿ ਜਿਹੜਾ ਇੱਕ ਜੁਵਰਮ ਜੂ ਜਿਹੜੀ ਆ ਤੁਹਾਡੇ ਨਾਲ 24 ਘੰਟੇ ਖੜੀ ਆ ਜਿੰਨੇ ਵੀ ਸਾਡੇ ਕਾਰਜਕਰਤਾ ਹੈਗੇ ਆ ਬਹੁਤ ਅੱਛੀ ਔਰ ਬਹੁਤ ਸੁਲਝੀ ਹੋਈ ਹੈ ਗਿਆ ਸਾਡੇ ਬ੍ਰਾਂਡ ਸੈਕਟੀ ਸਾਹਿਬ ਦੀ ਰੇਸ਼ਮਾਰੀ ਜੀ ਬਹੁਤ ਅੱਛਾ ਵਰਕਿੰਗ ਕਰ ਰਿਹਾ ਹੈ ਇਹ ਮੈਂ ਦੇਖੋ ਦਿਨ-ਬਿਦਨ ਜਿਹੜੀਆਂ ਰੇਲ ਦੇ ਵਿੱਚ ਘਟਨਾਵਾਂ ਹੋ ਰਹੀਆਂ ਜੀ ਉਹ ਸਟਾਫ ਦੀ ਕਮੀ ਹੋ ਰਹੀ ਹੈ ਜੀ ਤੇ ਮੈਂ ਉਹਦੇ ਬਾਰੇ ਵੀ ਕਹਿਣਾ ਚਾਹਨਾ ਕਿ ਇਹ ਸੇਫਟੀ ਦੇ ਨਾਲ ਖਿਲਵਾੜ ਹੋ ਰਹੀ ਹੈ ਜੀ ਤੇ ਸਾਰੇ ਸਾਥੀਆਂ ਨੂੰ ਰੇਲ ਕਰਮਚਾਰੀਆਂ ਨੂੰ ਇਹੋ ਹੀ ਬੇਨਤੀ ਹੈ ਮੇਰੀ ਕਿ ਹੋਮ ਹਮਾ ਆ ਕੇ ਜੁਵਰਮ ਜੀ ਨੂੰ ਲੈ ਕੇ ਅੱਗੇ ਆਵੋ ਕਿ ਜਿਹੜਾ ਤੁਹਾਡੀਆਂ ਸਾਰੀਆਂ ਸਮੱਸਿਆ ਨੂੰ ਇਹ ਹੱਲ ਕਰੇਗੀ ਔਰ ਸਾਡੇ ਜਨਰਲ ਸੈਕਟਰੀ ਸ਼੍ਰੀ ਕੋਸ਼ੀ ਸ਼ਰਮਾ ਜੀ ਔਰ ਅਸਿਸਟੈਂਟ ਜਨਰਲ ਸੈਕਟਰੀ ਸ਼੍ਰੀ ਪੀਟੀ ਸ਼ਰਮਾ ਜੀ ਔਰ ਡਿਵੀਜ਼ਨ ਸੈਕਟਰੀ ਸ਼੍ਰੀ ਯਸ਼ ਕੁਮਾਰ ਜੀ ਬਹੁਤ ਅੱਛੇ ਔਰ ਬਹੁਤ ਵਧੀਆ ਨੇਤਾ ਹੈ ਗਿਆ ਔਰ ਅੱਛਾ ਕੰਮ ਕਰ ਰਿਹਾ ਹੈ ਗਿਆ ਔਰ ਬਹੁਤ ਕੰਮ ਕੀਤਾ ਵੀ ਹੈ ਜੀ ਤੇ ਮੈਂ ਸਾਰੇ ਰੇਲ ਕਰਮਚਾਰੀਆਂ ਨੂੰ ਇਹੋ ਬੇਨਤੀ ਕਰਨਾ ਚਾਹਨਾ ਕਿ ਸਾਰੇ ਰੇਲ ਕਰਮਚਾਰੀ ਇਕੱਠੇ ਹੋ ਕੇ ਅੱਗੇ ਆਓ ਔਰ ਐਨੇ ਦੇਖੋ ਇੰਨੀਆਂ ਟ੍ਰੇਨਾਂ ਚੱਲ ਰਹੀਆਂ ਦਿਨ ਬਿਦਨ ਸਟਾਫ ਦੀ ਕਮੀ ਹੋ ਰਹੀ ਹੈ ਜੀ ਔਰ ਇਹ ਸੇਫਟੀ ਨੂੰ ਜਿਹੜੀ ਹੈ ਸੇਫਟੀ ਨੂੰ ਖਲਵਾਲ ਕਰਨੇ ਆ ਔਰ ਦੇਖੋ ਬਟੀਆਂ ਜੰਮੂ ਤੋਂ ਚੱਲ ਕੇ ਕਨਿਆ ਕੁਮਾਰੀ ਤੱਕ ਜਾ ਰਹੀਆਂ ਜੀ ਔਰ ਐਨੇ ਲੰਬੇ ਰੂਟਾਂ ਤੇ ਹਰ ਰਨਿੰਗ ਸਟਾਫ ਦੇ ਨਾਲ ਹਰ ਗੈਂਗ ਬੈਂਡ ਦੇ ਨਾਲ ਹਰ ਕਰਮਚਾਰੀ ਦੇ ਨਾਲ ਜੀ ਇਹ ਦਿਨ ਬਿ ਦਿਨ ਸਟਾਫ ਨੂੰ ਕੱਟ ਕਰੀ ਜਾ ਰਿਹਾ ਉਹ ਠੇਕੇਦਾਰੀ ਪਰੰਪਰਾ ਜਿਹੜੀ ਵਧਾਈ ਜਾ ਰਹੀ ਹੈ ਜੀ ਤੇ ਅਸੀਂ ਇਸ ਠੇਕੇਦਾਰੀ ਪਰੰਪਰਾ ਦਾ ਵੀ ਵਿਰੋਧ ਕਰਦੇ ਹਾਂ ਜੀ ਔਰ ਅਸੀਂ ਇਹ ਕਹਿੰਦੇ ਆ ਕਿ ਜਲਦੋਂ ਜਲਦ ਇਹ ਜੁਵਾਰੰਗੂ ਜਿਹੜੀ ਹੈ ਇੱਕ ਅੱਗੇ ਹੋ ਕੇ ਆਵੇਗੀ ਔਰ ਇਹ ਠੇਕੇਦਾਰੀ ਪ੍ਰਥਵਾ ਜਿਹੜੀ ਹੈਗੀ ਆ ਉਹ ਇਹਨੂੰ ਅਸੀਂ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਔਰ اوਪੀਐਸ ਜਿਹੜੀ ਹੈ ਅਸੀਂ ਲਾਗੂ ਕਰਾਵਾਂਗੇ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈਗੀ ਆ ਉਹ ਸਭ ਨੂੰ ਮਿਲਣੀ ਚਾਹੀਦੀ ਹੈ ਕਿਉਂਕਿ ਹਰ ਕਰਮਚਾਰੀ ਦੀ ਇੱਕ ਵੜਾਪੇ ਦੀ ਲਾਠੀ ਹੈਗੀ ਆ ਉਹਨਾਂ ਦੇ ਬੱਚਿਆਂ ਦਾ ਵੀ ਹਸਾਰ ਹੈਗਾ ਤੇ ਅਸੀਂ ਇਹੋ ਹੀ ਬੇਨਤੀ ਕਰਦੇ ਆ ਸਾਰੇ ਕਰਮਚਾਰੀਆਂ ਨੂੰ ਇਹੋ ਹੀ ਅਸੀਂ ਸੁਨੇਹਾ ਦੇਣਾ ਚਾਹੁੰਦੇ ਆਂ ਕਿ ਐਨਪੀਐਸ ਜਿਹੜੀ ਆ ਉਹਨੂੰ ਰੱਦ ਕੀਤਾ ਜਾਵੇ ਕੋਪੀਐਸ ਨੂੰ ਲਾਗੂ ਕੀਤਾ ਜਾਵੇ ਇਹੋ ਹੀ ਮੇਰੀ ਸਾਰੇ ਸਟਾਫ ਦੇ ਨਾਲ ਸਾਰੇ ਸਾਥੀਆਂ ਨਾਲ ਮੈਂ ਆਪਣੀ ਸਾਰੀ ਟੀਮ ਦੇ ਨਾਲ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ ਸਾਥੀਓ ਕਿ ਇਹੋ ਹੀ ਮੁੱਦਾ ਸਾਡਾ ਯੂਆਰਐਮਯੂ ਨੂੰ ਅੱਗੇ ਲੈ ਕੇ ਆਵੋ ਕਿ ਜਿਹੜਾ ਯੂਆਰਐਮਯੂ ਤੁਹਾਨੂੰ ਇੱਕ ਅੱਗੇ ਤੱਕ ਤੁਹਾਨੂੰ ਅੱਗੇ ਦੇ ਮਕਾਮ ਤੱਕ ਪਹੁੰਚਾਵੇ ਠੀਕ ਹੈ